Exercise 1.1 ਦਾ ਤੀਸਰਾ ਸਵਾਲ, ਜਿਸ ਵਿੱਚ ਆਪਾਂ ਨੂੰ ਕਿਹਾ ਗਿਆ ਹੈ ਅਭਾਜ ਗੁਣਨਖੰਡ ਵਿਧੀ ਰਾਹੀਂ LCM ਪਤਾ ਕਰੋ। ਤੀਸਰੇ ਦਾ ਪਹਿਲਾ ਪਾਰਟ ਕੀ ਹੈ? ਸਭ ਤੋਂ ਪਹਿਲਾਂ 12 ਦੇ ਅਭਾਜ ਗੁਣਨਖੰਡ ਪ੍ਰਾਈਮ ਫੈਕਟਰ ਬਣਾ ਲਓ। 2 ਛਿਕੇ 12, ਫਿਰ 2 ਤੇ 2 ਤੀਆ 6, 3 ਏਕਮ 3। ਉਸ ਤੋਂ ਬਾਅਦ 15 ਦੇ ਪ੍ਰਾਈਮ ਫੈਕਟਰ ਬਣਾਵਾਂਗੇ, ਕੀ ਬਣਦਾ ਹੈ? 3 5 15, 5 ਏਕਮ 5। ਫਿਰ ਉਸ ਤੋਂ ਬਾਅਦ 21, 21 ਦੇ ਪ੍ਰਾਈਮ ਫੈਕਟਰ ਬਣਾਈਏ, 3 7 21, 7 ਏਕਮ 7। ਇਹ ਆਪਣੇ ਪ੍ਰਾਈਮ ਫੈਕਟਰ ਬਣ ਗਏ। ਇਸ ਤੋਂ ਬਾਅਦ ਕੀ ਕਰਨਾ ਹੈ ਆਪਾਂ? ਸਭ ਤੋਂ ਪਹਿਲਾਂ 12 ਦੇ ਅਭਾਜ ਗੁਣਨਖੰਡ ਪ੍ਰਾਈਮ ਫੈਕਟਰ ਲਿਖਤੇ, ਮਲਟੀਪਲਾਈ ਦੇ ਵਿੱਚ ਕੀ ਲਿਖਤਾ? 2 ਗੁਣਾ 2 ਗੁਣਾ 3 ਗੁਣਾ 1। ਫਿਰ ਉਸ ਤੋਂ ਬਾਅਦ 15 ਦੇ 3 ਗੁਣਾ 5 ਗੁਣਾ 1। ਫਿਰ ਉਸ ਤੋਂ ਬਾਅਦ 21 ਦੇ ਪ੍ਰਾਈਮ ਫੈਕਟਰ ਕੀ ਆ ਗਏ? 3 ਗੁਣਾ 7 ਗੁਣਾ 1। ਇਸ ਤੋਂ ਬਾਅਦ ਇਹਨਾਂ ਦਾ ਆਪਾਂ ਪਤਾ ਕਰਨਾ ਹੈ LCM ਅਤੇ HCF। HCF ਉਹ ਸੰਖਿਆ ਹੁੰਦੀ ਹੈ ਜੋ ਸਾਰਿਆਂ ਦੇ ਵਿੱਚ ਕਾਮਨ ਹੋਵੇ। 2 ਦੂਸਰੇ ਤੇ ਪਹਿਲਾਂ ਦੇਖੋ, ਪਹਿਲਾ ਪ੍ਰਾਈਮ ਫੈਕਟਰ 2 ਹੈ, ਦੂਜੇ ਦੇ ਵਿੱਚ ਨਹੀਂ, ਤੀਜੇ 'ਚ ਨਹੀਂ, ਫਿਰ 3 ਹੈ, 3 3 3, 3 ਗੁਣਾ, ਉਸ ਤੋਂ ਬਾਅਦ ਪ੍ਰਾਈਮ ਫੈਕਟਰ ਕਿਹੜਾ ਹੈਗਾ? 1। ਸਾਂਝਾ ਕੀ ਹੈ? 1 1 1। ਤਿੰਨਾਂ ਦੇ ਵਿੱਚ ਕੀ ਦਿੱਤਾ ਹੋਇਆ ਹੈ? 1 1, 3 ਗੁਣਾ 1। HCF ਆਪਣਾ ਕਿੰਨਾ ਆ ਗਿਆ? 3। HCF ਕਿੰਨਾ ਆਇਆ ਆਪਣੇ ਕੋਲੇ? 3। ਉਸ ਤੋਂ ਬਾਅਦ ਇਹਦਾ LCM ਪਤਾ ਕਰਨਾ ਹੈ। LCM ਦੂਸਰੇ ਜਿਹੜਾ ਸਵਾਲ ਸੀ ਉਹਦੇ ਵਿੱਚ ਆਪਾਂ ਦੂਸਰੇ ਫਾਰਮੂਲੇ ਨਾਲ ਕੀਤਾ ਸੀ। ਇਸ ਦੇ ਵਿੱਚ ਕੀ ਹੋਏਗਾ? ਜੋ ਸੰਖਿਆ ਸਾਰਿਆਂ ਦੇ ਵਿੱਚ ਕਾਮਨ ਹੈ ਜਾਂ ਦੋ ਸੰਖਿਆਵਾਂ ਦੇ ਵਿੱਚ ਕਾਮਨ ਹੈ, ਉਹਨਾਂ ਨੂੰ ਇੱਕ ਵਾਰ ਲਿਖਾਂਗੇ, ਅਦਰਵਾਈਜ਼ ਆਪਾਂ ਲਿਖ ਹੀ ਦੇਣੀ ਹੈ। ਜਿਵੇਂ 2 ਦੂਸਰੀਆਂ ਦੇ ਵਿੱਚ ਨਹੀਂ ਹੈ ਤਾਂ 2 ਨੂੰ ਲਿਖ ਦਿਓ। ਆਹ 2 ਵੀ ਦੂਸਰੇ 'ਚ ਨਹੀਂ ਹੈ, ਇਹ ਵਾਲਾ 2 ਨਹੀਂ ਹੈ, ਇਹ ਵਾਲਾ 2 ਨਹੀਂ ਹੈ, ਇੱਕ ਇੱਕ ਵਾਰ ਹੈ। 3 ਪਹਿਲੀ 'ਚ ਵੀ ਹੈ, ਦੂਸਰੀ 'ਚ ਵੀ ਹੈ, ਤੀਸਰੇ 'ਚ ਵੀ ਹੈ, ਤਿੰਨਾਂ 'ਚ 3 ਹੈ ਗੁਣਾ। ਫਿਰ ਉਸ ਤੋਂ ਬਾਅਦ ਕੀ ਆ ਗਿਆ? 5। ਫਿਰ ਉਸ ਤੋਂ ਬਾਅਦ ਕੀ ਆ ਗਿਆ? 7। ਸਾਰਿਆਂ ਨੂੰ ਲਿਖਿਆ ਗਿਆ। ਆ ਕਾਮਨ 1 ਹੈ, ਇੱਕ ਲਿਖਣਾ ਲਿਖ ਦਿਓ, ਨਹੀਂ ਲਿਖਣਾ ਤਾਂ ਨਾ ਲਿਖੋ। ਸਭ ਤੋਂ ਪਹਿਲਾਂ ਇਹਨਾਂ ਦੀ ਆਪਾਂ ਗੁਣਾ ਕਰਾਂਗੇ। 2 ਨੂੰ 2 ਨਾਲ ਗੁਣਾ ਕੀਤਾ 4, 4 ਤੀਏ 12, 12 5 60।
ਗੁਣਾ 7 ਨੂੰ 1 ਨਾਲ ਗੁਣਾ ਕੀਤਾ, 7 ਆ ਗਿਆ। 0 ਦੀ 0, 60 ਤੇ 7 ਦੀ ਗੁਣਾ ਕਰ ਰਹੇ ਹਾਂ। 7 ਨੂੰ 0 ਨਾਲ ਗੁਣਾ ਕੀਤੀ, 0 ਆ ਗਈ। 7 ਛੀਕ 42। ਪਹਿਲੀ ਸੰਖਿਆ ਦਾ ਜੋ LCM ਹੈ, HCF ਕਿੰਨਾ ਆਇਆ ਆਪਣੇ ਕੋਲੇ? 3 ਆਇਆ ਔਰ LCM ਕਿੰਨਾ ਆ ਗਿਆ? 420। ਤਾਂ ਉਸ ਤੋਂ ਬਾਅਦ ਇਹਨੂੰ ਆਨਸਰ ਦੇ ਰੂਪ ਵਿੱਚ ਆਪਾਂ ਲਿਖਣ ਵਾਸਤੇ ਕਿਸ ਤਰ੍ਹਾਂ, ਅਖੀਰ ਦੇ ਵਿੱਚ ਇਹਨਾਂ ਦੋਨਾਂ ਸੰਖਿਆਵਾਂ ਨੂੰ ਇਕੱਠੀਆਂ ਲਿਖ ਦਿਓ, 3 ਤੇ 420। ਇਹ ਆਪਣਾ ਆਨਸਰ ਆ ਗਿਆ। ਤੀਸਰੇ ਸਵਾਲ ਦਾ ਦੂਸਰਾ ਪਾਰਟ, ਜਿਸ ਦੇ ਵਿੱਚ ਕੀ ਕਰਨਾ ਹੈ? 17, 23 ਅਤੇ 29 ਦਾ, 17, 23 ਔਰ 29 ਦਾ LCM ਅਤੇ HCF ਪਤਾ ਕਰਨਾ ਹੈ। 17 ਦੇ ਅਭਾਜ ਗੁਣਨਖੰਡ ਬਣਾਏ, 17 ਏਕਮ 17, 23 ਦੇ ਅਭਾਜ ਗੁਣਨਖੰਡ ਬਣਾਏ, 23 ਏਕਮ 23 ਔਰ 29 ਦੇ 29 ਏਕਮ 29। ਜਿਹੜੀਆਂ ਇਹ ਤਿੰਨੇ ਸੰਖਿਆਵਾਂ ਹੈ, ਇਹ ਆਪਣੀਆਂ ਜੋ ਹੈ ਪ੍ਰਾਈਮ ਨੰਬਰ ਹੈ, ਅਭਾਜ ਸੰਖਿਆਵਾਂ ਹੈ, ਇਸੇ ਲਈ ਇਹ ਸਿਰਫ ਆਪਣੇ ਆਪਣੇ ਟੇਬਲ ਤੇ ਚੱਲੀਆਂ। 17 ਦੇ ਅਭਾਜ ਗੁਣਨਖੰਡ 17 ਗੁਣਾ 1, 23 ਦੇ ਅਭਾਜ ਗੁਣਨਖੰਡ 23 ਗੁਣਾ 1, 29 ਦਾ ਅਭਾਜ ਗੁਣਨਖੰਡ 29 ਗੁਣਾ 1। ਉਸ ਤੋਂ ਬਾਅਦ ਆਪਾਂ ਪਤਾ ਕਰਾਂਗੇ HCF। HCF ਉਹ ਸੰਖਿਆ ਹੁੰਦੀ ਹੈ ਜੋ ਤਿੰਨਾਂ ਦੇ ਵਿੱਚ ਕਾਮਨ ਹੈ। ਤਿੰਨਾਂ ਦੇ ਵਿੱਚ ਕਾਮਨ ਕੀ ਹੈ ਆਪਣੇ ਕੋਲੇ? 1। ਇਹਦਾ ਮਤਲਬ ਇਹਦਾ ਆਨਸਰ ਕਿੰਨਾ ਆ ਗਿਆ? 1 ਆ ਗਿਆ। HCF 1 ਆ ਗਿਆ। ਉਸ ਤੋਂ ਬਾਅਦ LCM। LCM ਦੇ ਵਿੱਚ ਜੋ ਕਾਮਨ ਸੰਖਿਆ ਉਹਨੂੰ ਇੱਕ ਵਾਰ ਲਿਖ ਦੇਣਾ ਹੈ, ਜੋ ਕਾਮਨ ਨਹੀਂ ਉਸ ਨੂੰ ਲਿਖਣਾ ਹੀ ਲਿਖਣਾ ਹੈ। ਇੱਕ ਕਾਮਨ ਹੈ, ਸੌਰੀ, ਇਹਨਾਂ ਦੇ ਵਿੱਚ ਇੱਕ ਕਾਮਨ ਹੈ, ਇੱਕ ਲਿਖਤਾ, ਫਿਰ 17, ਫਿਰ 23, ਫਿਰ 29। ਸਭ ਤੋਂ ਪਹਿਲਾਂ ਆਪਾਂ ਜੋ ਇਹਨਾਂ ਦੇ ਵਿੱਚ ਕਾਮਨ ਸੀ ਉਹ ਸੰਖਿਆ ਲਿਖੀ, ਉਸ ਤੋਂ ਬਾਅਦ ਜੋ ਬਾਕੀ ਰਹਿ ਗਿਆ ਉਸ ਦੀ ਗੁਣਾ ਦੇ ਰੂਪ ਵਿੱਚ ਲਿਖਤਾ। ਉਸ ਤੋਂ ਬਾਅਦ ਆਪਾਂ ਇਹਨੂੰ ਗੁਣਾ ਕਰਾਂਗੇ। ਕਿਸ ਤਰ੍ਹਾਂ ਗੁਣਾ ਕਰਾਂਗੇ? ਪਹਿਲਾਂ ਇੱਕ ਨਾਲ ਗੁਣਾ ਕਰਨ ਨਾਲ ਨਾ ਸੰਖਿਆ ਦਾ ਮੁੱਲ ਬਦਲੇ, ਨਾ ਵਧੇ ਨਾ ਘਟੇ। ਇਸ ਲਈ ਸਭ ਤੋਂ ਪਹਿਲਾਂ 17 ਨੂੰ 1 ਨਾਲ ਗੁਣਾ ਕੀਤਾ, 17 ਆ ਗਿਆ। ਫਿਰ 23 ਨਾਲ ਗੁਣਾ ਕੀਤਾ, ਫਿਰ 29 ਨਾਲ ਗੁਣਾ ਕੀਤਾ। 29 ਨਾਲ ਗੁਣਾ ਕਰਨ ਤੇ ਆਪਣੇ ਕੋਲ ਜੋ LCM ਆ ਗਿਆ ਉਹ ਕਿੰਨਾ ਆਇਆ? ਉਹ ਆ ਗਿਆ ਆਪਣੇ ਕੋਲੇ 11339, 11339। ਇਹ ਆਪਣਾ ਆਨਸਰ ਆ ਗਿਆ। ਆਪਣੇ ਦੋ ਆਨਸਰ ਆਏ, ਕਿਹੜੇ ਕਿਹੜੇ ਆਏ? HCF ਕਿੰਨਾ ਆਇਆ? HCF 1। LCM ਕਿੰਨਾ ਆ ਗਿਆ ਆਪਣੇ ਕੋਲੇ? 11,339। ਇਹ ਆਪਣਾ ਪੁੱਛਿਆ ਹੋਇਆ। 1.1 ਦਾ ਤੀਜੇ ਦਾ ਤੀਜਾ ਸਵਾਲ, ਜਿਸ ਦੇ ਵਿੱਚ ਆਪਾਂ LCM ਤੇ HCF ਅਭਾਜ ਗੁਣਨਖੰਡ ਵਿਧੀ ਰਾਹੀਂ ਪਤਾ ਕਰਨਾ ਹੈ। ਇਸ ਦੇ ਵਿੱਚ ਨੰਬਰ ਕਿਹੜੇ ਕਿਹੜੇ ਹੈ? 8, 9 ਤੇ 25। ਇਹਨਾਂ ਦੇ ਅਭਾਜ ਗੁਣਨਖੰਡ ਬਣਾਓ। 8 ਦੇ ਅਭਾਜ ਗੁਣਨਖੰਡ ਬਣਾਈਏ, 2 ਚੌਕੇ 8, 2 ਦੂਣੀ 4, 2 ਏਕਮ 2। ਫਿਰ 9 ਤੇ 3 ਤੀਆ 9, 3 ਏਕਮ 3। ਫਿਰ 25 ਤੇ, 25 ਦੇ ਅਭਾਜ ਗੁਣਨਖੰਡ ਕੀ ਆਏਗਾ? 5 ਪੰਜਾ 25, 5 ਏਕਮ 5। 8 ਦੇ ਅਭਾਜ ਗੁਣਨਖੰਡ ਕੀ ਹੈ? 2 ਗੁਣਾ 2 ਗੁਣਾ 2 ਗੁਣਾ 1। 8, 9 ਦੇ ਅਭਾਜ ਗੁਣਨਖੰਡ ਕੀ ਆ ਗਏ? 3 ਗੁਣਾ 3 ਗੁਣਾ 1। ਉਸ ਤੋਂ ਬਾਅਦ ਤੀਜਾ ਨੰਬਰ ਆ ਗਿਆ 25। 25 ਦੇ ਅਭਾਜ ਗੁਣਨਖੰਡ 5 ਗੁਣਾ 5 ਗੁਣਾ 1। ਉਸ ਤੋਂ ਪਹਿਲਾਂ ਆਪਾਂ HCF ਪਤਾ ਕਰਨਾ ਹੈ। HCF ਉਹ ਸੰਖਿਆ ਹੁੰਦੀ ਹੈ ਜੋ ਕਾਮਨ ਹੈ। ਪਹਿਲੇ ਦੇ ਵਿੱਚ 2 ਹੈ, ਬਾਕੀਆਂ 'ਚ ਨਹੀਂ। 3 ਹੈ ਪਏ ਦੂਜੇ 'ਚ, ਦੂਜਿਆਂ 'ਚ ਨਹੀਂ, 5 ਵੀ ਨਹੀਂ। ਤਾਂ ਇਹਨਾਂ ਦੇ ਵਿੱਚ ਜੋ ਕਾਮਨ ਹੈ ਉਹ ਕਿੰਨਾ ਰਹਿ ਗਿਆ? 1। ਇਹੀ ਆਪਣਾ ਕੀ ਆ ਗਿਆ? HCF। LCM ਉਹ ਸੰਖਿਆ ਹੁੰਦੀ ਹੈ ਜੋ ਹਰੇਕ ਸੰਖਿਆ ਦੇ ਵਿੱਚ ਆਉਂਦੀ ਹੈ। ਜੋ LCM ਪਤਾ ਕਰਨ ਲਈ ਸਭ ਤੋਂ ਪਹਿਲਾਂ ਕਾਮਨ ਨੂੰ ਲਿਖਾਂਗੇ। ਕਾਮਨ ਕਿੰਨਾ ਹੈ? 1। ਉਸ ਤੋਂ ਬਾਅਦ ਜੋ ਕਾਮਨ ਨਹੀਂ ਉਹ ਲਿਖ ਦਿਓ, 2 ਗੁਣਾ 2 ਗੁਣਾ 2, ਫਿਰ 3 ਗੁਣਾ 3, ਫਿਰ 5 ਗੁਣਾ 5। ਹੁਣ ਇਹਨਾਂ ਸਾਰਿਆਂ ਦੀ ਗੁਣਾ ਕਰਾਂਗੇ, ਕੀ ਬਣ ਗਿਆ? 2 ਦੂਣੀ 4, ਦੂਣੀ 8, 8 ਤੀਆ 24, 24 ਤੀਆ 72, ਗੁਣਾ 5 ਪੰਜਾ ਕਿੰਨਾ ਹੋ ਗਿਆ? 25। 72 ਨੂੰ ਆਪਾਂ 25 ਨਾਲ ਗੁਣਾ ਕਰਾਂਗੇ ਤਾਂ ਗੁਣਨਫਲ ਕਿੰਨਾ ਆਏਗਾ? ਗੁਣਾ ਕਰਕੇ ਦੇਖ ਲੈਣਾ। 72 ਗੁਣਾ 25, ਕਿੰਨਾ ਆਨਸਰ ਆ ਗਿਆ? 1800। ਉਸ ਤੋਂ ਬਾਅਦ ਇਹਦਾ ਆਨਸਰ ਕਿੰਨਾ ਆ ਗਿਆ? 1800। ਬਾਅਦ ਦੇ ਵਿੱਚ ਲਿਖ ਦੇਣਾ ਹੈ HCF ਬਰਾਬਰ 1, LCM ਬਰਾਬਰ 1800। ਇਹ ਆਪਣੇ ਆਨਸਰ ਹੈ।